ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਅਠਤਾਲੀ ਘੰਟਿਆਂ ਦੀ ਗੱਲ ਕਰਾਂਗੇ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਦਿਨ ਹੈ ਜੀ ਅੱਜ ਇੱਕੀ ਅਗਸਤ ਦਾ, ਵੀਰਵਾਰ ਦਾ ਦਿਨ ਹੈ। ਸਵੇਰ ਦੇ ਲਗਭਗ ਸਵਾ ਸੱਤ, ਸਾਢੇ ਸੱਤ ਵਜਣ ਜਾ ਰਹੇ ਆ। ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਮੌਸਮ ਹੈ ਜਿਹੜਾ ਉਹ ਸਾਫ਼ ਬਣਿਆ ਹੋਇਆ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਆ। ਬੀਤੇ ਚੌਵੀ ਘੰਟਿਆਂ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਮਾਝਾ ਖੇਤਰ ਤੇ ਦੁਆਬਾ ਖੇਤਰ, ਦੁਆਬੇ ਦੇ ਨਾਲ ਲੱਗਦੇ ਕੁਝ ਮਾਲਵੇ ਦੇ ਜ਼ਿਲ੍ਹਿਆਂ ਤੱਕ ਜਿਹੜੀ ਕਾਰਵਾਈਆਂ ਕੱਲ੍ਹ ਮੀਂਹਾਂ ਦੀਆਂ ਹੋਈਆਂ ਸੀ, ਕਿਤੇ ਕਿਤੇ ਤਗੜੇ ਮੀਂਹ ਲੱਗੇ ਸੀ, ਕਿਤੇ ਭਾਰੀ ਮੀਂਹ ਲੱਗੇ ਸੀ। ਕੁਝ ਖੇਤਰਾਂ ਦੇ ਵਿੱਚ ਅੱਗੇ ਵਾਧਾ ਹੋਇਆ ਬੱਦਲ ਬਹੁਤੇ ਮੀਂਹ ਦਰਜ ਕਰਵਾ ਨਹੀਂ ਸਕਿਆ ਤੇ ਕਿਤੇ ਹਲਕੇ ਮੀਂਹ ਲੱਗੇ, ਖਾਸ ਕਰ ਇੱਧਰ ਮਾਲਵੇ ਦੇ ਕੇਂਦਰੀ ਮਾਲਵਿਆਂ ਤੱਕ। ਸੋ ਇਸ ਤੋਂ ਇਲਾਵਾ ਜੇਕਰ ਅੱਜ ਦੀ ਗੱਲ ਕਰਦੇ ਹਾਂ ਜੀ, ਕਾਰਵਾਈਆਂ ਅੱਜ ਮੀਂਹਾਂ ਦੀਆਂ ਹੋਣਗੀਆਂ ਪਰ ਉਹ ਲਿਮਟਿਡ ਹੋਣਗੀਆਂ। ਬਹੁਤ ਵੱਡੇ ਏਰੀਏ ਦੇ ਵਿੱਚ ਮੀਂਹ ਦੇ ਆਸਾਰ ਬਹੁਤ ਘੱਟ ਨੇ। ਕੁਛ ਪੁਆਧ ਦੇ ਖੇਤਰ ਹੋ ਸਕਦੇ ਨੇ ਜਾਂ ਫਿਰ ਇੱਕ ਦੋ ਦੁਆਬੇ ਦੇ ਖੇਤਰ ਹੋ ਸਕਦੇ ਨੇ, ਯਾਨੀ ਕਿ ਕੁੱਲ ਮਿਲਾ ਕੇ ਦਸ ਕੁ ਪਰਸੈਂਟ ਖੇਤਰਾਂ ਦੇ ਵਿੱਚ ਅੱਜ ਉਮੀਦ ਹੈਗੀ ਹੈ ਕਿ ਕਿਤੇ ਕਿਤੇ ਹਲਕੇ ਦਰਮਿਆਨੇ ਮੀਂਹ ਲੱਗ ਜਾਣ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਅੱਜ ਪੰਜਾਬ ਦਾ ਸਾਫ਼ ਹੀ ਰਹੇਗਾ। ਅਗਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਜੇਕਰ, ਕੱਲ੍ਹ ਬਾਈ ਤਰੀਕ ਦੀ ਗੱਲ ਕਰਦੇ ਹਾਂ ਤੇ ਕੱਲ੍ਹ ਵੀ ਕਾਰਵਾਈਆਂ ਸੀਮਿਤ ਰਹਿਣ ਦੇ ਆਸਾਰ ਨੇ। ਹੋ ਸਕਦਾ ਜਿਹੜਾ ਸਿਸਟਮ ਤੇਈ ਤਰੀਕ ਦਾ ਲੱਗਣਾ, ਯਾਨੀ ਕਿ ਤੇਈ ਤੋਂ ਲੈ ਕੇ ਅਠਾਈ ਦੇ ਵਿਚਕਾਰ, ਜਿਹਦੀ ਅਸੀਂ ਤੁਹਾਨੂੰ ਅਪਡੇਟ ਹੈ ਜਿਹੜੀ ਉਹ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ, ਉਹ ਸਿਸਟਮ ਦੀ ਸ਼ੁਰੂਆਤ ਹੋ ਸਕਦਾ ਕੱਲ੍ਹ ਬਾਈ ਤੋਂ ਹੋ ਜਾਏ ਤੇ ਜੇਕਰ ਕੱਲ੍ਹ ਤੋਂ ਹੋ ਜਾਂਦੀ ਹੈ ਤਾਂ ਕੱਲ੍ਹ ਤੋਂ ਮੀਂਹਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ। ਇੱਕ ਪੱਛਮੀ ਸਿਸਟਮ ਜਿਹੜਾ ਕਿ ਮੁੱਖ ਤੌਰ 'ਤੇ ਜਿਹੜਾ ਅਸਰ ਹੈ ਉਹ ਬਾਈ ਤੋਂ ਬਾਅਦ ਉਹਦਾ ਵੇਖਣ ਨੂੰ ਮਿਲੇਗਾ। ਇਸ ਕਰਕੇ ਕੱਲ੍ਹ ਵੀ ਆਸਾਰ ਜਿਹੜੇ ਆ ਉਹ ਲਿਮਟਿਡ ਹੋ ਸਕਦੇ ਨੇ। ਜੇਕਰ ਕੱਲ੍ਹ ਸਿਸਟਮ ਐਕਟੀਵੇਟ ਹੋ ਗਿਆ ਤਾਂ ਕੱਲ੍ਹ ਵੀ ਕੁਝ ਖੇਤਰਾਂ ਦੇ ਵਿੱਚ ਤਗੜੀ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਇਸ ਤੋਂ ਇਲਾਵਾ ਹਰਿਆਣੇ ਦੇ ਉੱਤਰੀ ਭਾਗਾਂ ਦੇ ਵਿੱਚ ਪੰਚਕੂਲਾ ਹੋ ਗਿਆ, ਯਮੁਨਾ ਨਗਰ ਹੋ ਗਿਆ, ਅੰਬਾਲਾ, ਕੈਥਲ, ਇਹਨਾਂ ਖੇਤਰਾਂ ਦੇ ਵਿੱਚ ਜੇਕਰ ਬੱਦਲ ਬਣ ਗਿਆ ਅੱਜ ਤੇ ਕੱਲ੍ਹ ਤੇ ਇਹਨਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਹਰਿਆਣੇ ਦੇ ਮੌਸਮ ਸਾਫ਼ ਰਹੇਗਾ। ਦੱਖਣ ਪੂਰਬੀ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਰਾਜਸਥਾਨ ਦੇ ਉੱਤਰੀ ਭਾਗ ਬਿਲਕੁਲ ਸਾਫ਼ ਰਹਿਣਗੇ। ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਇਹਨਾਂ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਦੱਖਣ ਪੂਰਬੀ ਰਾਜਸਥਾਨ ਦੇ ਵਿੱਚ ਜਿਹੜੇ ਮੀਂਹ ਦੇ ਆਸਾਰ ਬਣੇ ਹੋਏ ਨੇ ਤੇ ਉੱਥੇ ਮੀਂਹ ਲੱਗਣਗੇ, ਕਿਉਂਕਿ ਮੌਨਸੂਨ ਐਕਸਿਸ ਇਹਨਾਂ ਖੇਤਰਾਂ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ, ਜਿਹਦੇ ਨਾਲ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਹਿਮਾਚਲ, ਉੱਤਰਾਖੰਡ, ਜੰਮੂ, ਫਿਲਹਾਲ ਇਸ ਵੇਲੇ ਮੀਂਹ ਤਗੜੇ ਲੈਵਲ 'ਤੇ ਦਰਜ ਨਹੀਂ ਹੋ ਰਹੇ, ਪਰ ਆਉਂਦੇ ਦਿਨਾਂ ਦੇ ਵਿੱਚ ਇੱਥੇ ਤਗੜੀ ਕਾਰਵਾਈਆਂ ਹੋਣ ਦੇ ਆਸਾਰ ਨੇ ਤੇ ਮੌਨਸੂਨ ਪਲੱਸ ਪੱਛਮੀ ਸਿਸਟਮ ਦੇ ਸਦਕਾ ਅਗਲੇ ਜਿਹੜੇ ਪੰਜ ਸੱਤ ਦਿਨ ਹੋਣਗੇ, ਤਗੜੇ ਜਿਹੜੇ ਛਰਾਟੇ, ਤਗੜੇ ਮੀਂਹ ਅਤੇ ਭਾਰੀ ਮੀਂਹ ਪਹਾੜਾਂ ਦੇ ਵਿੱਚ ਦਰਜ ਹੋਣ ਦੇ ਪੂਰੇ ਪੂਰੇ ਆਸਾਰ ਜਿਹੜੇ ਬਣ ਚੁੱਕੇ ਨੇ। ਕੁੱਲ ਮਿਲਾ ਕੇ ਕਹਾਣੀ ਦਾ ਸਾਰ ਇਹ ਹੈ ਕਿ ਅਗਲੇ ਅਠਤਾਲੀ ਘੰਟੇ ਪੰਜਾਬ ਹੋ ਗਿਆ, ਪੰਜਾਬ ਦੇ ਨਾਲ ਲੱਗਦੇ ਹਰਿਆਣੇ ਦੇ ਖੇਤਰ, ਉੱਤਰੀ ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਮੀਂਹਾਂ ਦੀਆਂ ਲਿਮਟਿਡ ਰਹਿਣ ਦੇ ਆਸਾਰ ਨੇ। ਜੇਕਰ ਬੱਦਲ ਬਣਦਾ ਤਾਂ ਉਹ ਦੋ ਤਿੰਨ ਜ਼ਿਲ੍ਹਿਆਂ ਤੱਕ ਸੀਮਿਤ ਰਹੇਗਾ ਤੇ ਵੈਸੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਰਹੇਗਾ ਜੀ। ਧੰਨਵਾਦ, ਸ਼ੁਕਰੀਆ।